ਸਵਾਗਤ ਹੈ ਜੀ ਵੀਡੀਓ ਦੇ ਭਾਗ ਪਹਿਲੇ 'ਚ, ਤੇ ਅੱਜ ਗੱਲ ਕਰਾਂਗੇ ਸਿੱਖ ਇਤਿਹਾਸ ਬਾਰੇ। ਗੱਲ ਕਰਾਂਗੇ ਕਿ ਕਿੱਦਾਂ ਸਿੱਖ ਇਤਿਹਾਸ ਦੇ ਜਿਹੜੇ ਸਿੱਖੀ ਦੇ ਬੂਟੇ ਤੇ ਜਿਹੜੇ ਖਿੜੇ ਹੋਏ ਫੁੱਲ ਸੀਗੇ, ਉਹਦੇ ਨਾਲ ਕੰਡੇ ਕਿੱਦਾਂ ਪੈਦਾ ਹੋ ਗਏ ਸੀਗੇ, ਕਿੱਦਾਂ ਮੁਗਲ ਰਾਜ ਦਾ ਆਰੰਭ ਹੋਇਆ ਸੀਗਾ। ਗੱਲ ਆ 1526 ਈਸਵੀ ਦੀ। ਬਾਬਰ ਭਾਰਤ ਆਇਆ ਹੋਇਆ ਸੀਗਾ ਤੇ ਜਿਹੜਾ ਇਸਲਾਮ ਨੂੰ ਨਹੀਂ ਸੀ ਮੰਨਦਾ, ਉਹਨੂੰ ਲੁੱਟ ਲਿਆ ਜਾਂਦਾ ਸੀਗਾ। ਤੇ ਐਦਾਂ ਹੀ ਬਾਬਰ ਦੇ ਖਬਰੀ ਬਾਬਰ ਨੂੰ ਆ ਕੇ ਖਬਰ ਦਿੰਦੇ ਨੇ ਕਿ ਇੱਕ ਨਾਨਕ ਨਾਮ ਦਾ ਸੰਤ ਹੈਗਾ, ਨਾਲ ਦੋ ਉਹਦੇ ਹੋਰ ਨੇ, ਇਸਲਾਮ ਦੀ ਜਗ੍ਹਾ ਇਹ ਬੰਦੇ ਕੋਈ ਹੋਰ ਹੀ ਨਾਮ ਜਪਾਈ ਜਾ ਰਹੇ ਨੇ ਲੋਕਾਂ ਨੂੰ। ਬਾਬਰ ਆਪਣੇ ਸੈਨਿਕਾਂ ਨੂੰ ਹੁਕਮ ਦਿੰਦਾ ਹੈ ਕਿ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਜਾਵੇ ਤੇ ਉਹਨਾਂ ਤੋਂ ਆਟਾ ਪੀਸਣ ਦਾ ਕੰਮ ਲਿਆ ਜਾਵੇ। ਸੈਨਿਕ ਵੀ ਏਦਾਂ ਹੀ ਕਰਦੇ ਨੇ, ਗੁਰੂ ਜੀ ਨੂੰ ਤੇ ਬਾਲਾ ਜੀ ਮਰਦਾਨਾ ਜੀ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਜਾਂਦਾ ਤੇ ਉਹਨਾਂ ਨੂੰ ਆਟਾ ਪੀਸਣ ਦੇ ਕੰਮ ਲਾਇਆ ਜਾਂਦਾ। ਜਦੋਂ ਸੈਨਿਕ ਆਟੇ ਦੀਆਂ ਚੱਕੀਆਂ ਨੂੰ ਆਪਣੇ ਆਪ ਗੇੜਦਿਆਂ ਦੇਖਦੇ ਨੇ ਤਾਂ ਜਾ ਕੇ ਇਹ ਗੱਲ ਬਾਬਰ ਨੂੰ ਦੱਸਦੇ ਨੇ। ਤਾਂ ਬਾਬਰ ਜਦੋਂ ਆ ਕੇ ਦੇਖਦਾ ਹੈ ਕਿ ਆਟੇ ਵਾਲੀਆਂ ਚੱਕੀਆਂ ਆਪਣੇ ਆਪ ਚੱਲੀ ਜਾ ਰਹੀਆਂ ਨੇ, ਤਾਂ ਗੁਰੂ ਜੀ ਦੇ ਚਰਨੀਂ ਡਿੱਗ ਜਾਂਦਾ, ਮਾਫੀਆਂ ਮੰਗਦਾ ਹੈਗਾ। ਤੇ ਗੁਰੂ ਜੀ ਅੱਗੋਂ ਬਾਬਰ ਨੂੰ ਇਹੀ ਕਹਿੰਦੇ ਨੇ ਕਿ ਜੇ ਤੂੰ ਜਬਰ ਜ਼ੁਲਮ ਕਰਨਾ ਛੱਡ ਦੇ ਤੇ ਲੁੱਟਿਆ ਹੋਇਆ ਮਾਲ ਜਿਹੜਾ ਲੋਕਾਂ 'ਚ ਵਾਪਸ ਕਰ ਦੇਂਗਾ, ਤਾਂ ਜਿਹੜੀਆਂ ਤੇਰੀਆਂ ਸੱਤ ਪੀੜ੍ਹੀਆਂ ਨੇ ਉਹ ਹਿੰਦੁਸਤਾਨ ਤੇ ਰਾਜ ਕਰਨਗੀਆਂ। ਤਾਂ ਗੁਰੂ ਜੀ ਤੋਂ ਪ੍ਰਭਾਵਿਤ ਹੋ ਕੇ ਬਾਬਰ ਸੀ ਜਿਹੜਾ, ਉਹ ਪ੍ਰਣ ਕਰਦਾ ਵੀ ਅੱਜ ਤੋਂ ਬਾਅਦ ਉਹ ਕਦੇ ਵੀ ਜਬਰ ਜ਼ੁਲਮ ਨਹੀਂ ਕਰੇਗਾ ਤੇ ਜਿਹੜਾ ਲੁੱਟਿਆ ਹੋਇਆ ਮਾਲ ਹੈ ਉਹ ਵਾਪਸ ਲੋਕਾਂ ਵਿੱਚ ਵੰਡ ਦਿੱਤਾ ਜਾਵੇਗਾ। ਏਦਾਂ ਹੀ ਹੁੰਦਾ ਤੇ ਬਾਬਰ ਨੂੰ ਜਿਹੜੀ ਪ੍ਰਜਾ ਸੀਗੀ ਉਹ ਆਪਣਾ ਰਾਜਾ ਮੰਨ ਲੈਂਦੀ ਹੈ ਤੇ ਏਦਾਂ ਹੁੰਦਾ ਮੁਗਲ ਰਾਜ ਦਾ ਆਰੰਭ। ਤੇ ਇਸ ਤਰ੍ਹਾਂ ਮੁਗਲ ਰਾਜ ਦਾ ਆਰੰਭ ਹੋ ਜਾਂਦਾ ਹੈਗਾ ਤੇ ਸਮਾਂ ਬੀਤਦਾ ਹੈਗਾ। ਬਾਬਰ ਆਪਣਾ ਰਾਜ ਭਾਗ ਹੁਮਾਯੂੰ ਨੂੰ ਸੌਂਪ ਕੇ ਖੁਦ ਚੜ੍ਹਾਈ ਕਰ ਜਾਂਦਾ ਹੈਗਾ। ਤੇ ਦੂਜੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਵੀ 1539 ਈਸਵੀ ਵਿੱਚ ਜੋਤੀ ਜੋਤ ਸਮਾ ਜਾਂਦੇ ਨੇ। ਭਾਈ ਲਹਿਣਾ ਜੀ ਨੂੰ ਗੁਰਗੱਦੀ ਸੌਂਪ ਦਿੱਤੀ ਜਾਂਦੀ ਹੈ, ਜੋ ਕਿ ਸਿੱਖਾਂ ਦੇ ਦੂਜੇ ਗੁਰੂ ਹੋਏ ਸਨ। ਤੇ ਗੁਰੂ ਅੰਗਦ ਦੇਵ ਜੀ ਨੇ ਆਪਣੇ ਹੀ ਸੇਵਕ ਭਾਈ ਅਮਰੂ ਜੀ ਨੂੰ ਗੁਰਗੱਦੀ ਸੌਂਪੀ ਤੇ ਭਾਈ ਅਮਰੂ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਮ ਨਾਲ ਪ੍ਰਸਿੱਧ ਹੋਏ। ਤੇ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਸੇਵਕ ਭਾਈ ਜੇਠਾ ਜੀ ਨੂੰ ਗੁਰਗੱਦੀ ਸੌਂਪੀ ਤੇ ਭਾਈ ਜੇਠਾ ਜੀ ਦਾ ਨਾਮ ਸ੍ਰੀ ਗੁਰੂ ਰਾਮਦਾਸ ਜੀ ਸੀ, ਜੋ ਕਿ ਸਿੱਖਾਂ ਦੇ ਚੌਥੇ ਗੁਰੂ ਹੋਏ ਸਨ। ਤੇ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਵਿਆਹ ਸੀਗਾ, ਉਹ ਬੀਬੀ ਭਾਨੀ ਜੀ ਨਾਲ ਹੋਇਆ ਸੀਗਾ, ਜੋ ਕਿ ਸ੍ਰੀ ਗੁਰੂ ਅਮਰਦਾਸ ਜੀ ਦੀ ਹੀ ਪੁੱਤਰੀ ਸਨ। ਸੋ ਇਹ ਸੀਗੀ ਸਿੱਖ ਧਰਮ ਦੀ ਚੌਥੀ ਪੀੜ੍ਹੀ। ਤੇ ਉਧਰ ਜਿਹੜਾ ਬਾਬਰ ਸੀਗਾ, ਉਸਨੇ ਆਪਣੀ ਜਿਹੜਾ ਰਾਜ ਭਾਗ ਹੁਮਾਯੂੰ ਨੂੰ ਸੌਂਪ ਦਿੱਤਾ ਸੀ। ਤੇ ਜਿਹੜਾ ਹੁਮਾਯੂੰ ਸੀਗਾ, ਉਹ ਨਸ਼ੇ ਦਾ ਬਹੁਤ ਹੀ ਆਦੀ ਸੀਗਾ। ਕਦੇ ਕਦੇ ਤਾਂ ਉਹ ਮਤਲਬ ਕਿ ਸਿੰਘਾਸਨ ਤੇ ਬੈਠੇ ਹੀ ਡਿੱਗ ਜਾਇਆ ਕਰਦਾ ਸੀਗਾ। ਜਿਹੜਾ ਹੁਮਾਯੂੰ ਦਾ ਜਿਹੜਾ ਰਾਜ ਭਾਗ ਸੀਗਾ, ਉਹ ਅਕਬਰ ਦੇਖਿਆ ਕਰਦਾ ਸੀਗਾ। ਤੇ ਹੁਮਾਯੂੰ ਤੋਂ ਬਾਅਦ ਜਿਹੜਾ ਅਕਬਰ ਨੂੰ ਰਾਜ ਭਾਗ ਸੌਂਪ ਦਿੱਤਾ ਗਿਆ, ਅਕਬਰ ਨੂੰ ਸਿੰਘਾਸਨ ਤੇ ਬਿਠਾਇਆ ਗਿਆ। ਤੀਜੀ ਪੀੜ੍ਹੀ ਤੱਕ ਜਿਹੜਾ ਮੁਗਲ ਰਾਜ ਦੇ ਜਿਹੜੇ ਰਾਜੇ ਸੀਗੇ, ਜਿੱਦਾਂ ਅਕਬਰ ਤੱਕ, ਬਹੁਤ ਹੀ ਆਦਰ ਸਤਿਕਾਰ ਕਰਦੇ ਰਹੇ ਗੁਰੂਆਂ ਦਾ, ਗੁਰੂ ਸਾਹਿਬਾਨਾਂ ਦਾ, ਸਿੱਖੀ ਨੂੰ ਬਹੁਤ ਆਦਰ ਸਤਿਕਾਰ ਨਾਲ ਪੇਸ਼ ਆਉਂਦੇ ਰਹੇ। ਤੇ ਉਸ ਤੋਂ ਬਾਅਦ, ਅਕਬਰ ਤੋਂ ਬਾਅਦ ਜਿਹੜਾ ਉਹਦਾ ਪੁੱਤਰ ਹੋਇਆ ਜਹਾਂਗੀਰ।
ਅਕਬਰ ਤੋਂ ਬਾਅਦ ਰਾਜ ਸਿੰਘਾਸਨ ਤੇ ਜਹਾਂਗੀਰ ਨੂੰ ਬਿਠਾਇਆ ਗਿਆ ਤੇ ਜਹਾਂਗੀਰ ਸੀਗਾ ਉਹ ਸੁਭਾਅ ਪੱਖੋਂ ਸਿੱਖਾਂ ਨਾਲ ਬਹੁਤ ਨਫ਼ਰਤ ਕਰਿਆ ਕਰਦਾ ਸੀ। ਇੱਧਰ ਸ੍ਰੀ ਗੁਰੂ ਰਾਮਦਾਸ ਜੀ ਦੇ ਵੀ ਦੋ ਪੁੱਤਰ ਸਨ ਤੇ ਇੱਕ ਦਾ ਨਾਮ ਪ੍ਰਿਥੀ ਚੰਦ ਤੇ ਦੂਜੇ ਦਾ ਨਾਮ ਅਰਜਨ ਸੀ। ਤੇ ਪ੍ਰਿਥੀ ਚੰਦ ਆਪਣੇ ਆਪ ਨੂੰ ਗੁਰਗੱਦੀ ਦਾ ਵਾਰਸ ਸਮਝਦਾ ਸੀਗਾ, ਜੋ ਕਿ ਉਸ ਦੇ ਯੋਗ ਨਹੀਂ ਸੀ। ਅਗਲੀ ਜਾਣਕਾਰੀ ਆਪਾਂ ਵੀਡੀਓ ਦੇ ਭਾਗ ਦੂਜੇ ਵਿੱਚ ਸ਼ੇਅਰ ਕਰਾਂਗੇ। ਸੋ ਜੇ ਭਾਗ ਪਹਿਲਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹੋਰ ਸਿੱਖ ਸੰਗਤਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਤੇ ਅੱਜ ਕੱਲ੍ਹ ਦੇ ਜਿਹੜੇ ਨਿਆਣੇ ਨੇਗੇ ਉਹਨਾਂ ਨੂੰ ਵੀ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ। ਧੰਨਵਾਦ ਜੀ।